ਅੰਮ੍ਰਿਤਸਰ,ਘੁਮੀਹਾਰਾ ਵਾਲੀ ਗਲੀ ਦੇ ਲੋਕਾਂ ਵੱਲੋਂ ਬਤੀ ਨਾ ਆਉਣ ਤੇ ਸੜਕ ਦੇ ਲਗਾਇਆ ਧਰਨਾ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਅਨੀਤਾ। ਬਸ ਇਹ ਆ, ਸਾਨੂੰ ਟਰਾਂਸਫਾਰਮ ਨਵਾਂ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ।
ਕਿਹੜਾ ਇਲਾਕਾ, ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਹਾਂਜੀ, ਸਾਨੂੰ ਅੱਜ 15-20 ਦਿਨ ਹੋ ਗਏ ਆ। ਪ੍ਰੀਤ ਹਸਪੀਟਲ ਦੇ ਸਾਹਮਣੇ ਬੱਚਿਆਂ ਦੇ ਜ਼ਖਮ ਹੋਏ ਆ ਖਰਸ਼ ਕਰ ਕਰਕੇ। ਹਾਂਜੀ।
ਅਸੀਂ ਇੰਨੇ ਪੈਸੇ ਲਾ ਚੁੱਕੇ, ਸਾਡੀ ਸੁਣਵਾਈ ਹੁੰਦੀ ਨਹੀਂ ਪਈ। ਇੰਨੇ ਪੈਸੇ ਸਾਡੇ ਬੱਚਿਆਂ ਦੇ ਪੀਲੀਏ ਹੋ ਗਏ ਆ। ਅਸੀਂ ਕੀ ਕਰੀਏ?
ਪਾਣੀ ਇਹਨੇ ਗੰਦੇ ਆਉਂਦੇ ਨੇ, ਬੁਰੇ ਹਾਲ ਆ ਬੱਚਿਆਂ ਦੇ, ਇਹਨੇ ਬੁਰੇ ਹਾਲ ਆ।
ਇੰਨੇ ਪੈਸੇ ਕਿੱਥੋਂ ਲਿਆਈਏ ਅਸੀਂ ਲਾਉਣ ਲਈ?
ਕੇਸ਼ਵ ਮੇਰਾ ਨਾਮ।
ਹਾਂਜੀ, ਕੀ ਮੁਸ਼ਕਲ ਆ ਰਹੀ ਹੈ ਭਾਜੀ?
ਸਰ, ਸਾਨੂੰ ਬੱਤੀ ਦਿੱਕਤ ਆ ਰਹੀ ਆ ਬਹੁਤ ਜ਼ਿਆਦਾ। ਅਸੀਂ ਰਾਤ ਦੇ ਗਣ ਪਰੇਸ਼ਾਨ ਹੋਏ ਪਏ ਆ, ਨਾ ਬੱਤੀ ਨਾ ਪਾਣੀ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਭਾਜੀ?
ਸਾਨੂੰ ਰਾਤ ਦੇ ਹੋ ਜੇ ਗਣ ਆ ਗਏ 8 ਵਜੇ ਦੇ ਰਾਤ ਦੇ ਬੈਠੇ ਜੇ ਇੱਥੇ। ਹਾਂਜੀ।
ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉਹ ਕੀ ਕਹਿੰਦੇ ਆ ਜੀ?
ਭਾਜੀ, ਉਹ ਕਹਿੰਦੇ ਜੀ ਉਹ ਕਰਕੇ ਮਾੜੀ ਮੋਟੀ ਚੱਲ ਜਾਂਦੇ ਆ। ਇਹ ਟਰਾਂਸਫਾਰਮਰ ਸਾਰਾ ਖਰਾਬ ਹੋਇਆ ਪਿਆ ਜੇ, ਟਰਾਂਸਫਾਰਮਰ ਨਵਾਂ ਚੇਂਜ ਹੋਣਾ ਜੇ। ਇੱਕ ਸਾਡੇ ਇੱਥੇ ਟਰਾਂਸਫਾਰਮਰ ਲਾਉਣਾ ਜੇ, ਇੱਕ ਕੈਰੋ ਪੈਸਲ ਗਲੀ ਚ ਲੱਗਣਾ ਜੀ ਇਹਦੇ।
ਕੀ ਟ੍ਰਾਂਸਫਾਰਮਰ ਬਦਲਦੇ ਨਹੀਂ ਪਏ ਉਹ?
ਉਹ ਬਦਲਦੇ ਨਹੀਂ ਹਲੇ।
ਕੀ
ਮਹੱਲਾ ਕਿਹੜਾ? ਮਹੱਲਾ ਜੰਤਪੁਰਾ।
ਕੀ ਸਮਝਦੇ, ਕਿਉਂ ਨਹੀਂ ਬਦਲਦੇ ਪਏ? ਕੋਈ ਪ੍ਰੈਸ਼ਰ ਹੈਗਾ ਜਾਂ ਕੀ ਹੈ?
ਨਹੀਂ, ਪ੍ਰੈਸ਼ਰ ਦੀ ਨਹੀਂ ਗੱਲ, ਉਹ ਕਹਿੰਦੇ ਕਿ ਸਾਡੇ ਕੋਲ ਟਰਾਂਸਫਾਰਮਰ ਨਹੀਂ ਗੱਲ।
ਅੱਛਾ, ਕੀ ਕਹਿੰਦੇ? ਟ੍ਰਾਂਸਫਾਰਮਰ ਬਿਜਲੀ ਵਿਭਾਗ ਕੋਲ ਟ੍ਰਾਂਸਫਾਰਮਰ ਨਹੀਂ ਹੈਗਾ।
ਟਰਾਂਸਫਾਰਮਰ ਨਹੀਂ ਗੱਲ। ਹਾਂਜੀ, ਟਰਾਂਸਫਾਰਮਰ ਨਹੀਂ ਗੱਲ।
ਕੀ ਮੰਗ ਕੀ ਕਰਦੇ ਭਾਜੀ ਹੁਣ ਤੁਸੀਂ ਆਪਣੀ?
ਮੰਗ ਇਹੀ ਕਹਿੰਦੇ ਵੀ ਸਾਡੀ ਦੋਵਾਂ ਬੰਨੇ ਟਰਾਂਸਫਾਰਮਰ ਲੱਗਣਾ ਚਾਹੀਦਾ ਵਾ, ਇੱਕ ਕੈਰੋ ਪੈਸਾ ਵਾਲੀ ਗਲੀ 'ਚ, ਇੱਕ ਮਹਿਰਾ ਗਲੀ 'ਚ।
ਅਗਰ ਨਾ ਮਸਲਾ ਹੱਲ ਹੈ ਤਾਂ ਅਗਲਾ ਸਟੈਪ ਕੀ ਹੋਏਗਾ?
ਅਸੀਂ ਫਿਰ ਸਾਡਾ ਧਰਨਾ ਇੱਥੇ ਹੋਏ।